ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਵੀ ਆਪਣੇ ਚੈਨਲ ਦੀ 34 ਨੰਬਰ ਵੀਡੀਓ। ਅੱਜ ਆਪਣੇ ਚੈਨਲ ਦੀ 34 ਨੰਬਰ ਵੀਡੀਓ ਤਾਂ ਕੱਟੀ ਅੱਜ ਆਪਣੀ 34 ਦਿਨਾਂ ਦੀ ਹੋ ਗਈ। ਖੜੀ ਹੋ ਬਰਕਤ, ਖੜੀ ਹੋ, ਖੜੀ ਹੋ, ਹੋ ਜਾ, ਹੋ ਜਾ, ਹੋ ਜਾ, ਖੜੀ ਹੋ, ਹੋ ਖੜੀ। 34 ਦਿਨਾਂ ਦੀ ਹੋ ਗਈ ਜੀ ਇਹ। ਹੁਣ ਦੁੱਧ ਵੀ ਵਧੀਆ ਪੀਣ ਲੱਗ ਗਈ ਤੇ ਵਧੀਆ ਫੀਡ ਪਾਉਂਦੇ ਨੇ ਆਪਾਂ। ਲੈ ਪੈਣ ਦੁੱਧ ਦੇ ਵਿੱਚ ਕਾਫ ਸਟਾਰਟਰ ਫੀਡ ਪਾ ਕੇ ਦੇਈ ਜਾਂਦੇ ਬਈ। ਅੱਜ ਇਹ ਹੋ ਗਈ 34 ਦਿਨਾਂ ਦੀ। ਪੀ ਲਾ, ਅੱਧਾ ਕਿਲੋ ਫੀਡ ਪਾ ਦਿੰਦੇ ਇਹਦੇ ਵਿੱਚ ਤੇ ਵਧੀਆ ਪੀ ਲੈਂਦੇ ਬਈ। ਖੜ ਜਾ, ਖੜ ਜਾ, ਲੈ। ਐਂ ਬਈ ਐਂ ਫੀਡ ਪਸ਼ੂ ਸੌਖੇ ਖਾ ਲੈਂਦਾ, ਨਾਲੇ ਖਰਾਬ ਨਹੀਂ ਕਰਦਾ। ਸਾਰੀ ਦੀ ਸਾਰੀ ਫੀਡ ਖਾ ਲੂਗੀ ਇਹ, ਨਾ ਖਰਾਬ ਨਹੀਂ ਕਰਦੀ, ਨਾ ਦੁੱਧ ਪੀ ਲੈਣਾ, ਫੀਡ ਖਾ ਲੂ, ਦੋਨੇ ਕੰਮ ਹੋ ਜਾਣਗੇ। ਹੁਣ ਤੁਸੀਂ ਐਂ ਦੇਖ ਲਓ ਵੀ ਅੱਧਾ ਕਿਲੋ ਦੀ ਫੀਡ ਆ ਤੇ 2 ਕਿਲੋ ਦੁੱਧ ਸੀਗਾ ਬਈ ਇਹ 'ਚ। ਐਂ ਵਧੀਆ ਡੇਲੀ ਇਹਨੂੰ ਫੀਡ ਪਾਈ ਦੀ ਆ, ਵਧੀਆ ਪੀ ਲੈਂਦੀ ਇਹ। ਨਾਲੇ ਐਂ ਪਸ਼ੂ ਨੂੰ ਜਦੋਂ ਆਪਾਂ ਐਂ ਦੁੱਧ ਪਿਆਉਣਾ, ਕਈ ਵਾਰ ਪਸ਼ੂ ਦੇ ਥਣ ਥੁਣ ਵੱਢ ਦਿੰਦਾ ਕੱਟਰੂ, ਤਾਂ ਥਣ ਥੁਣ ਵੱਢਣ ਦਾ ਡਰ ਨਹੀਂ ਹੁੰਦਾ। ਮਟਾਈਟਸ ਵੀ ਘੱਟ ਆਉਂਦੀ ਫਿਰ ਪਸ਼ੂ ਨੂੰ। ਦੇਖੋ ਜੀ, ਖੜ੍ਹ ਜਾ ਇੱਕ ਮਿੰਟ, ਚੱਲ। ਆ ਲਓ ਜੀ, ਦੇਖੋ ਸਾਰਾ ਪੀ ਗਏ, ਸਾਰਾ ਖਾਲੀ ਕਰਤਾ। ਚੱਲ ਬਸ। ਦੇਖੋ ਜੀ, ਗਰੋਥ ਦੇਖੋ ਕੱਟੀ ਤੁਸੀਂ ਧਿਆਨ ਆ। ਬਾਲ ਜੇ ਤਾਂ ਝੜੇ ਗਏ, ਚਿੱਚੜ ਲੱਗ ਗਏ ਸੀ ਬਈ, ਆਪਾਂ ਸਾਬਣ ਲਾਈ ਸੀ, ਸਾਬਣ ਕਰਕੇ ਥੋੜ੍ਹੇ ਜਿਹੇ ਝੜ ਗਏ ਵਾਲ। ਹੁਣ ਵਧੀਆ ਗਰੋਥ ਕਰੀ ਜਾਂਦੀ ਕੱਟੀ ਆਪਣੀ। ਬਰਕਤ, ਓ ਬਰਕਤ, ਇੱਧਰ ਇੱਧਰ ਝਾਕ, ਇੱਧਰ ਲੈ। ਆ ਦੇਖੋ ਜੀ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਵੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।